ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮਾਨ ਸਾਹਿਬ, ਬਨੀ ਸ਼ਰਮਾ ਜੀ ਤੇ ਸਕਾਈ ਵਿਜ਼ਨ ਦੀ ਪੂਰੀ ਟੀਮ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮੈਨੂੰ ਇੱਥੇ ਬੁਲਾ ਕੇ ਅੱਜ ਬੋਲਣ ਦਾ ਮੌਕਾ ਦਿੱਤਾ। ਮੈਂ ਇੱਕ ਜਿਵੇਂ ਗੀਤਕਾਰ ਸੈਮੀਨਾਰ ਹੋ ਰਿਹਾ ਕਿ ਗੀਤ ਗਾਊਂਗਾ, ਲਿਖੂੰਗਾ, ਬੋਲੂੰਗਾ ਥੋੜ੍ਹਾ ਜਿਹਾ। ਬਾਈ, ਜੋ ਭੋਲਾ ਭਾਲਾ ਬਚਪਨ ਸੀ, ਚੇਤੇ ਚੋਂ ਮੇਰੇ ਨਹੀਂ ਭੁੱਲਦਾ। ਜੋ ਭੋਲਾ ਭਾਲਾ ਬਚਪਨ ਸੀ, ਚੇਤੇ ਚੋਂ ਮੇਰੇ ਨਹੀਂ ਭੁੱਲਦਾ। ਕਿਉਂ ਰੱਬਾ ਹੁਣ ਸਾਡੇ ਤੋਂ ਕੀੜੀ ਦਾ ਆਟਾ ਨਹੀਂ ਡੁੱਲਦਾ? ਕਿਉਂ ਰੱਬਾ ਹੁਣ ਸਾਡੇ ਤੋਂ ਕੀੜੀ ਦਾ ਆਟਾ ਨਹੀਂ ਡੁੱਲਦਾ? ਦੇਹਲੀ ਵਿੱਚ ਠੋਕਰ ਨਹੀਂ ਵੱਜਦੀ, ਹੁਣ ਹੰਝੂ ਅੱਖ ਵਰਾਉਂਦੀ ਨਾ। ਕੀੜੀ ਦਾ ਆਟਾ ਡੁੱਲ੍ਹ ਗਿਆ ਕਹਿ ਬੇਬੇ ਚੁੱਪ ਕਰਾਉਂਦੀ ਨਾ। ਜੇ ਦਿਨ ਵਿੱਚ ਪਾਈਏ ਬਾਤ ਕਿਤੇ, ਹੁਣ ਰਾਹ ਵੀ ਮਾਮਾ ਨਹੀਂ ਭੁੱਲਦਾ। ਕਿਉਂ ਰੱਬਾ ਹੁਣ ਸਾਡੇ ਤੋਂ ਕੀੜੀ ਦਾ ਆਟਾ ਨਹੀਂ ਡੁੱਲਦਾ? ਹੁਣ ਪਰੀ ਪਰਾਹੁਣੀ ਬਣ ਕੋਈ, ਹੁਣ ਪਰੀ ਪਰਾਹੁਣੀ ਬਣ ਕੋਈ, ਮੇਰੇ ਸੁਪਨੇ ਦੇ ਵਿੱਚ ਆਉਂਦੀ ਨਾ। ਨਾ ਵਿੱਚ ਦੁਪਹਿਰ ਚੁੜੇਲ ਨੱਚੇ, ਹਨੇਰੇ ਵਿੱਚ ਭੂਤ ਡਰਾਉਂਦੀ ਨਾ। ਬਾਂਦਰ ਕੀਲਾ ਖੇਡਦੇ ਦੇ ਮੇਰੇ ਸਿਰ ਤੋਂ ਜੂੜਾ ਨਹੀਂ ਖੁੱਲ੍ਹਦਾ। ਕਿਉਂ ਰੱਬਾ ਹੁਣ ਸਾਡੇ ਤੋਂ ਕੀੜੀ ਦਾ ਆਟਾ ਨਹੀਂ ਡੁੱਲ੍ਹਦਾ? ਕਈ ਵਾਰ ਮਾਰ ਕੇ ਫੂਕ ਵੇਖੀ, ਆਰਾਮ ਸੱਟ ਨੂੰ ਆਉਂਦਾ ਨਾ। ਕਈ ਵਾਰ ਮਾਰ ਕੇ ਫੂਕ ਵੇਖੀ, ਆਰਾਮ ਸੱਟ ਨੂੰ ਆਉਂਦਾ ਨਾ। ਕੰਨਾਂ ਤੋਂ ਫੜ ਕੇ ਚੱਕ ਉੱਤੇ, ਹੁਣ ਨਾਨਕੇ ਕੋਈ ਦਿਖਾਉਂਦਾ ਨਾ। ਨਾ ਚਿੜੀ ਕੋਈ ਬਣਦੀ ਆਟੇ ਦੀ, ਹੁਣ ਮੋਰ ਤਵੇ ਤੇ ਨਹੀਂ ਫੁੱਲਦਾ। ਕਿਉਂ ਰੱਬਾ ਹੁਣ ਸਾਡੇ ਤੋਂ ਕੀੜੀ ਦਾ ਆਟਾ ਨਹੀਂ ਡੁੱਲਦਾ? ਲਾਸਟ ਹੈ ਜੀ। ਮੱਥੇ ਵਿੱਚ ਗੋਲੇ ਨਹੀਂ ਪੈਂਦੇ, ਮੱਥੇ ਵਿੱਚ ਗੋਲੇ ਨਹੀਂ ਪੈਂਦੇ ਜੋ ਟੱਕਰ ਮਾਰ ਕੇ ਪਾਉਂਦੇ ਸੀ। ਮੀਂਹ ਪੈਂਦੇ ਵਿੱਚ ਲੈ ਝੁੰਮੀਆਂ ਪਰਨਾਲੇ ਥੱਲੇ ਨਹਾਉਂਦੇ ਸੀ। ਲੱਖ ਕੋਸ਼ਿਸ਼ ਕਰ ਨਵਤੇਜ ਸਿਆਂ, ਲੱਖ ਕੋਸ਼ਿਸ਼ ਕਰ ਨਵਤੇਜ ਸਿਆਂ, ਹੁਣ ਗੁੜ ਸਿਆਹੀ ਵਿੱਚ ਨਹੀਂ ਘੁਲਦਾ। ਕਿਉਂ ਰੱਬਾ ਹੁਣ ਸਾਡੇ ਤੋਂ ਕੀੜੀ ਦਾ ਆਟਾ ਨਹੀਂ ਡੁੱਲਦਾ? ਧੰਨਵਾਦ।
ਸੋ ਇਹ ਸੀ Navtej Gurna ਜੀ।